ਕੱਲ ਜੀ, ਇਸ ਵਕਤ ਅਸੀਂ ਮੌਜੂਦ ਆ ਪਿੰਡ ਸਹਿਣਾ, ਹਲਕਾ ਭਦੌੜ ਦਾ ਇਹ ਪਿੰਡ ਆ। ਕੁਝ ਹੀ ਟਾਈਮ ਪਹਿਲਾਂ, ਘੰਟਾ ਡੇਢ ਘੰਟਾ ਪਹਿਲਾਂ ਇੱਕ ਇੱਥੇ ਵਾਰਦਾਤ ਹੋਈ ਆ। ਅ, ਸਾਬਕਾ ਸਰਪੰਚ ਦੇ ਜਿਹੜੇ ਸੁਪੁੱਤਰ ਨੇ ਸੁਖਵਿੰਦਰ ਸਿੰਘ, ਉਹਨਾਂ ਨੂੰ ਇੱਕ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਹੈਗਾ, ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈਗਾ। ਮਿਲ ਰਹੀ ਜਾਣਕਾਰੀ ਦੇ ਅਨੁਸਾਰ ਜੇ ਅਸੀਂ ਮੌਜੂਦਾ ਹਾਲਾਤਾਂ ਦੀ ਗੱਲ ਦੱਸੀਏ, ਇੱਥੇ ਜਿਹੜਾ ਹੈਗਾ ਰੋਡ ਆ, ਜਿਹੜਾ ਭਦੌੜ ਸਹਿਣਾ ਰੋਡ ਆ, ਇਹ ਜਾਮ ਕਰ ਦਿੱਤਾ ਗਿਆ ਹੈਗਾ। ਇੱਕ ਪ੍ਰਾਪਰਟੀ ਡੀਲਿੰਗ ਦੀ ਇੱਥੇ ਦੁਕਾਨ ਆ ਜੋ ਰੈਂਟ ਤੇ ਆ ਬੰਦਿਆਂ ਕੋਲੇ। ਉੱਥੇ ਜਿਹੜਾ ਹੈਗਾ ਇੱਕ ਨੌਜਵਾਨ ਆਉਂਦਾ ਹੈਗਾ, ਪਿੰਡ ਦਾ ਹੀ ਉਹ ਨੌਜਵਾਨ ਦੱਸਿਆ ਜਾ ਰਿਹਾ ਹੈਗਾ। ਉਹ ਆ ਕੇ ਉਹਦੇ ਨਾਲ ਫਤਿਹ ਦੀ ਸਾਂਝ ਪਾਉਂਦਾ ਤੇ ਉਸ ਤੋਂ ਬਾਅਦ ਉਹ ਗੋਲੀ ਮਾਰ ਦਿੰਦਾ ਹੈਗਾ। ਉਹਨਾਂ ਦਾ ਕੋਈ ਆਪਸੀ ਮਾਮਲਾ ਜਿਹੜਾ ਹੈਗਾ ਉਹ ਚੱਲ ਰਿਹਾ ਸੀ। ਉਸ ਤੋਂ ਗੋਲੀ ਮਾਰਨ ਤੋਂ ਬਾਅਦ ਉਹ ਨੌਜਵਾਨ ਆਪਣੇ ਸੋਸ਼ਲ ਖਾਤੇ ਦੇ ਉੱਤੇ ਲਾਈਵ ਵੀ ਹੁੰਦਾ ਹੈਗਾ। ਇੱਕ ਮਿੰਟ ਤੋਂ ਘੱਟ ਸਮੇਂ ਲਈ, ਯਾਨੀ ਕਿ ਕੁਝ ਕੁ ਹੀ ਸਕਿੰਟਾਂ ਦੇ ਲਈ ਉਹ ਲਾਈਵ ਹੁੰਦਾਗਾ। ਇੱਕ ਹੀ ਗੋਲੀ ਚੱਲਦੀ ਆ, ਬਿਲਕੁਲ ਗੋਲੀ ਜਿਹੜੀ ਉਹਦੀ ਨੈਕ ਦੇ ਉੱਤੇ ਲੱਗਦੀ ਆ ਸੁਖਵਿੰਦਰ ਸਿੰਘ ਦੀ। ਹਜੇ ਜਿਹੜੀ ਡੈੱਡ ਬੋਡੀ ਆ ਉਸੇ ਹੀ ਕੁਰਸੀ ਦੇ ਉੱਤੇ ਪਈ ਆ। ਇੱਥੇ ਮੌਕੇ ਦੇ ਉੱਤੇ ਜਿਹੜਾ ਬਰਨਾਲਾ ਦਾ ਪ੍ਰਸ਼ਾਸਨ ਆ, ਇੱਥੋਂ ਦੇ ਡਿਪਟੀ ਨੇ ਜਿਹੜੇ ਡੀਐਸਪੀ ਨੇ ਉਹ ਵੀ ਮੌਜੂਦ ਨੇ, ਐਸਐਚਓ ਵੀ ਮੌਜੂਦ ਨੇ। ਪਰ ਫਿਲਹਾਲ ਜਿਹੜਾ ਪਿੰਡ ਵਾਸੀਆਂ ਨੇ ਤੇ ਜਿਹੜੇ ਸਾਬਕਾ ਸਰਪੰਚ ਦੇ ਪੁੱਤਰ ਦੇ ਸਮਰਥਕ ਨੇ, ਕਿਉਂਕਿ ਉਹ ਕਾਫੀ ਪਾਪੂਲਰ ਚਿਹਰਾ ਸੀ ਇਹ ਇਲਾਕੇ ਦੇ ਵਿੱਚ, ਅ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਉਹ ਸੰਬੰਧ ਵੀ ਰੱਖਦੇ ਸੀਗੇ। ਉਹਨਾਂ ਦੇ ਨਾਲ ਲਗਾਤਾਰ ਚੋਣ ਕੰਪੇਨ ਕੀਤੀ ਉਹਨਾਂ ਨੇ ਕਾਫੀ। ਪਿੱਛੇ ਜਿਹੜੀਆਂ ਇਲੈਕਸ਼ਨਸ ਹੋਈਆਂ, ਚਾਹੇ ਉਹ ਲੋਕ ਸਭਾ ਦੀ ਸੀ ਜਾਂ ਉਸ ਤੋਂ ਪਹਿਲਾਂ ਜਿਹੜੀਆਂ ਹੋਰ ਵੀ ਵੱਖੋ-ਵੱਖ ਥਾਵਾਂ ਦੇ ਉੱਤੇ ਇਲੈਕਸ਼ਨ ਹੋਈਆਂ, ਅ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਲਈ ਉਹ ਚੋਣ ਪ੍ਰਚਾਰ ਕਰ ਰਹੇ ਸੀ। ਹੁਣ ਮੌਕੇ ਤੇ ਜੇ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਦਈਏ, ਇੱਧਰ ਸਹਿਣਾ ਪਿੰਡ ਦਾ ਮੇਨ ਜਿਹੜਾ ਗੇਟ ਬਣਿਆ ਹੋਇਆ ਹੈਗਾ, ਇੱਥੇ ਜਿਹੜੇ ਅ, ਪਿੰਡ ਵਾਸੀਆਂ ਨੇ ਤੇ ਉਹਨਾਂ ਦੇ ਸਮਰਥਕਾਂ ਨੇ ਬਿਲਕੁਲ ਰੋਡ ਜਾਮ ਕਰ ਦਿੱਤਾ ਹੈ। ਤੇ ਬਿਲਕੁਲ ਉਹ ਪਿੱਛੇ ਜਿਹੜਾ ਤੁਸੀਂ ਰੈੱਡ ਰੈੱਡ ਕਲਰ ਦਾ ਬੋਰਡ ਦੇਖ ਰਹੇ ਹੋ, ਉੱਥੇ ਜਿਹੜੀ ਪ੍ਰਾਪਰਟੀ ਡੀਲਿੰਗ ਦੀ ਜਿਹੜੀ ਦੁਕਾਨ ਆ ਉਹ ਸੀਗੀ। ਮਿਲ ਰਹੀ ਜਾਣਕਾਰੀ ਦੇ ਅਨੁਸਾਰ ਜਿਹੜੇ ਦੁਕਾਨ ਦੇ ਅ, ਜਿਨ੍ਹਾਂ ਨੇ ਕਿਰਾਏ ਦੇ ਉੱਤੇ ਲਈ ਆ, ਉਹਨਾਂ ਦਾ ਨਿਰਮਲ ਸਿੰਘ ਨਿੰਮਾ ਗਾ, ਨਿੰਮਾ ਨਿੰਮਾ ਕਹਿੰਦੇ ਆ ਉਹਨਾਂ ਨੂੰ। ਉਹਨਾਂ ਦੇ ਦੱਸਣ ਦੇ ਮੁਤਾਬਕ, ਉਹਨਾਂ ਦੇ ਨਾਲ ਸਾਡੀ ਥੋੜਾ ਟਾਈਮ ਹੀ ਪਹਿਲਾਂ ਗੱਲਬਾਤ ਹੋਈ ਆ, ਆਪਣੇ ਬਿਆਨ ਦਰਜ ਕਰਵਾ ਰਹੇ ਆ। ਉਹਨਾਂ ਦੇ ਦੱਸਣ ਦੇ ਮੁਤਾਬਕ ਅ, ਸੁਖਵਿੰਦਰ ਸਿੰਘ ਨੇ ਜਾਂ ਤਾਂ ਕੋਈ ਪ੍ਰਾਪਰਟੀ ਵੇਚੀ ਸੀ, ਜਾਣੀ ਕਿ ਉਹਨਾਂ ਦਾ ਕੋਈ ਹਿਸਾਬ ਕਿਤਾਬ ਸੀ, ਉਹ ਹਿਸਾਬ ਕਿਤਾਬ ਕਰਨ ਆਏ ਸੀ ਤੇ ਇੰਨੇ ਨੂੰ ਉਹ ਸ਼ਖਸ ਆਉਂਦਾਗਾ ਤੇ ਉਹ ਪਿੰਡ ਦਾ ਹੀ ਸ਼ਖਸ ਦੱਸਿਆ ਜਾਂਦਾ ਤੇ ਥੋੜੇ ਟਾਈਮ ਲਈ ਉਹ ਜਿਹੜੀ ਆ ਲਾਈਵ ਹੁੰਦਾਗਾ। ਜੇ ਸਾਨੂੰ ਉਹ ਵੀਡੀਓ ਮਿਲੀ, ਉਹ ਵੀ ਅਸੀਂ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਪਰ ਲਗਾਤਾਰ ਇੱਥੇ ਮਾਹੌਲ ਆ ਜਿਹੜਾ ਉਹ ਬਹੁਤ ਹੀ ਆਪਾਂ ਕਹਿ ਦਈਏ ਵੀ ਅਫਸੋਸਨਾਕ ਬਣਿਆ ਹੋਇਆ ਹੈਗਾ। ਜੇ ਅਸੀਂ ਸੁਖਵਿੰਦਰ ਸਿੰਘ ਦੀ ਗੱਲ ਕਰਦੇ ਹਾਂ, ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਇੱਕ ਭੈਣ ਜੀ ਜੋ ਮੈਰਿਡ ਨੇ ਤੇ ਇੱਕ ਉਹਨਾਂ ਦੇ ਬ੍ਰਦਰ ਨੇ, ਉਹ ਇੱਥੇ ਮੌਜੂਦ ਆ। ਉਹਨਾਂ ਦਾ ਪਰਿਵਾਰ ਵੀ ਮੌਜੂਦ ਆ, ਪਿੰਡ ਵਾਸੀ ਵੀ ਮੌਜੂਦ ਆ। ਹੁਣ ਤੋਂ ਤਕਰੀਬਨ ਡੇਢ ਘੰਟਾ ਪਹਿਲਾਂ ਇੱਕ ਗੋਲੀ ਚੱਲਦੀ ਹੈ ਤੇ ਗੋਲੀ ਦੇ ਵਿੱਚ ਸੁਖਵਿੰਦਰ ਸਿੰਘ ਕਲਕੱਤਾ, ਕਲਕੱਤੇ ਦੇ ਨਾਮ ਦੇ ਨਾਲ ਇਹ ਪਿੰਡ ਦੇ ਵਿੱਚ ਜਾਣੇ ਜਾਂਦੇ ਸੀਗੇ, ਉਹਨਾਂ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈਗਾ। ਅ, ਪੁਲਿਸ ਦੀ ਹਜੇ ਤੱਕ ਕੋਈ ਅਫੀਸ਼ੀਅਲ ਸਟੇਟਮੈਂਟ ਸਾਡੇ ਕੋਲੇ ਨਹੀਂ ਆਈ। ਜਦੋਂ ਉਹ ਵੀ ਆਈ, ਉਹ ਵੀ ਤੁਹਾਨੂੰ ਅ, ਦੇਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਉਹਨਾਂ ਨਾਲ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਦੇ ਨਾਲ। ਅ, ਲਗਾਤਾਰ ਇਸ ਖਬਰ ਦੇ ਉੱਤੇ ਸਾਡੀ ਨਜ਼ਰ ਬਣੀ ਰਹੂਗੀ। ਧੰਨਵਾਦ।